ਅੱਜ ਆਪਾਂ ਗੱਲ ਕਰਾਂਗੇ dashmesh ਪਿਤਾ ਦੇ ਪ੍ਰਕਾਸ਼ ਪੁਰਬ ਦੀ ਤਰੀਕ ਸੰਬੰਧੀ। ਮੈਂ ਪਿਛਲੇ ਕਈ ਦਿਨਾਂ ਤੋਂ ਇਹ ਚੀਜ਼ ਵੇਖ ਰਿਹਾ ਹਾਂ ਕਿ ਪ੍ਰਚਾਰਕ ਸ਼੍ਰੇਣੀ ਇੱਕ ਦੂਜੇ ਨੂੰ ਝੂਠਾ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲਈ ਪੂਰਾ ਜ਼ੋਰ ਲਾ ਰਹੀ ਹੈ। ਉਹ ਇੱਕ ਦੂਜੇ ਦੀ ਖਿਚਾਈ ਚੰਗੀ ਤਰ੍ਹਾਂ ਕਰ ਰਹੇ ਆ, ਪਰ ਕੋਈ ਵੀ ਇਹ ਨਹੀਂ ਦੱਸ ਰਿਹਾ ਕਿ ਇਹ ਜਿਹੜਾ ਪ੍ਰਕਾਸ਼ ਪੁਰਬ ਦੀਆਂ ਤਰੀਕਾਂ ਸੰਬੰਧੀ ਵਿਵਾਦ ਹੈ ਜਾਂ ਇਹ ਜਿਹੜੀ ਹੋੜ ਲੱਗੀ ਆ ਕਿ ਫਲਾਣੀ ਤਰੀਕ ਜਿਹੜੀ ਸਾਡੇ ਵਾਲੀ ਤਰੀਕ ਜਿਹੜੀ ਆ ਉਹ ਸਹੀ ਆ ਜਾਂ ਦੂਸਰੇ ਤਬਕੇ ਦੀ ਤਰੀਕ ਜਿਹੜੀ ਉਹ ਗਲਤ ਹੈ, ਇਹ ਜਿਹੜੀ ਦੱਸਣ ਦੀ ਇਹ ਜਿਹੜੀ ਇੱਕ ਹੋੜ ਲੱਗੀ ਆ ਸਾਡੇ ਵਿੱਚ, ਇਹ ਜਿਹੜਾ ਬੇਲੋੜਾ ਅਸੀਂ ਵਿਵਾਦ ਬਣਾ ਲਿਆ ਆ, ਇਹਦੇ ਪਿੱਛੇ ਕਾਰਨ ਕੀ ਆ, ਇਹ ਕੋਈ ਪ੍ਰਚਾਰਕ ਨਹੀਂ ਦੱਸ ਰਿਹਾ। ਪ੍ਰਚਾਰਕ ਦੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਉਹ ਸੰਗਤ ਨੂੰ ਸੁਚੇਤ ਕਰੇ ਵੀ ਇਹ ਅਸਲ ਵਿੱਚ ਕਹਾਣੀ ਹੈ ਕੀ ਆ। ਉਹਦੇ ਵੱਲ ਕਿਸੇ ਦਾ ਧਿਆਨ ਨਹੀਂ। ਕੋਈ ਸਟੇਜਾਂ ਦੇ ਉੱਤੋਂ ਬ੍ਰਾਹਮਣਵਾਦੀ ਦੀਆਂ ਮਨੌਤਾਂ ਦੀਆਂ ਗੱਲਾਂ ਕਰੀ ਜਾਂਦਾ, ਕੋਈ ਸਟੇਜਾਂ ਦੇ ਉੱਤੋਂ ਕਾਮਰੇਡ ਹੋਣ ਦੇ ਠੱਪੇ ਲਾਈ ਜਾਂਦਾ, ਪਰ ਅਸਲ ਵਿੱਚ ਕਹਾਣੀ ਕੀ ਆ ਇਹ ਕੋਈ ਚਰਚਾ ਨਹੀਂ ਕਰ ਰਿਹਾ। ਇਸ ਟੌਪਿਕ ਦੇ ਉੱਤੇ ਕੋਈ ਪ੍ਰਚਾਰਕ ਬੋਲ ਨਹੀਂ ਰਿਹਾ, ਸੰਗਤ ਨੂੰ ਇਹ ਕੋਈ ਕਲੀਅਰ ਨਹੀਂ ਕਰ ਰਿਹਾ ਕਿ ਇਹ ਵਿਵਾਦ ਜਿਹੜਾ ਆ ਜਾਂ ਇਹ ਜਿਹੜੀ ਤਰੀਕ ਅੱਗੇ ਪਿੱਛੇ ਹੋ ਰਹੀ ਆ, ਇਹਦਾ ਕਾਰਨ ਕੀ ਆ, ਇਹਨੂੰ ਕੋਈ ਡਿਸਕਸ ਨਹੀਂ ਕਰ ਰਿਹਾ। ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗਾ ਜਿੰਨੀ ਕੁ ਮੈਨੂੰ ਇਹਦੇ ਬਾਰੇ ਸੋਝੀ ਆ ਕਿ ਅਸਲ ਵਿੱਚ ਕਹਾਣੀ ਹੈ ਕੀ ਆ। ਹੁਣ ਸਮੇਂ ਨੂੰ ਮਾਪਣ ਦੀਆਂ ਵੱਖ-ਵੱਖ ਇਕਾਈਆਂ ਆ। ਜੇ ਅਸੀਂ ਕਹੀਏ 1 ਮਿੰਟ, ਸੈਕਿੰਡ, ਘੰਟਾ ਜਾਂ ਇੱਕ ਦਿਨ, ਇੱਕ ਹਫ਼ਤਾ, ਇੱਕ ਮਹੀਨਾ, ਇੱਕ ਸਾਲ, ਇਹ ਸਮੇਂ ਨੂੰ ਮਾਪਣ ਦੀਆਂ ਵੱਖ-ਵੱਖ ਇਕਾਈਆਂ ਆ। ਐਵੇਂ ਹੀ ਸਮੇਂ ਨੂੰ ਮਾਪਣ ਦੇ ਲਈ, ਕਿਉਂਕਿ ਅਸੀਂ ਆਮ ਜਿਹੜੀ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਆ ਉਹਨੂੰ ਅਸੀਂ ਇੱਕ ਸਾਲ ਦੇ ਵਿੱਚ ਤਰਤੀਬ ਦੇ ਲਈ ਆ ਵੀ ਇੱਕ ਸਾਲ ਦੇ ਬਾਅਦ ਜਿਹੜਾ ਰੋਟੇਸ਼ਨ ਆ ਉਹ ਦੁਬਾਰਾ ਸ਼ੁਰੂ ਹੋ ਜਾਂਦੀ ਆ, ਜਾਂ ਕਹਿ ਲਓ ਇੱਕ ਮਹੀਨੇ ਦੀ ਰੋਟੇਸ਼ਨ ਜਿਹੜੀ ਉਹ ਦੁਬਾਰਾ ਸ਼ੁਰੂ ਹੋ ਜਾਂਦੀ ਆ, ਜਾਂ ਕਹਿ ਲਓ ਇੱਕ ਦਿਨ ਦੀ ਰੋਟੇਸ਼ਨ ਜਿਹੜੀ ਆ ਉਹ ਦੁਬਾਰਾ ਸ਼ੁਰੂ ਹੋ ਜਾਂਦੀ ਆ। ਹੁਣ ਸਮੇਂ ਨੂੰ ਮਾਪਣ ਦੇ ਲਈ ਕੈਲੰਡਰ ਜਿਹੜੇ ਸਾਡੇ ਖਿੱਤੇ ਦੇ ਵਿੱਚ ਪ੍ਰਚਲਿਤ ਹੈ, ਉਹ ਬੇਸਿਕਲੀ ਤਿੰਨ ਕੈਲੰਡਰ ਕੰਮ ਕਰਦੇ ਆ। ਇੱਕ ਹੈਗਾ ਆ ਸੂਰਜ ਕੈਲੰਡਰ, ਸੂਰਜੀ ਕੈਲੰਡਰ ਜਿਹਨੂੰ ਅਸੀਂ ਕਹਿੰਦੇ ਆ। ਇੱਕ ਹੈਗਾ ਆ ਚੰਦਰ ਦਾ ਕੈਲੰਡਰ ਜਿਹਨੂੰ ਅਸੀਂ ਚੰਦਰਮਾ ਕੈਲੰਡਰ ਕਹਿੰਦੇ ਆ, ਚੰਦ ਦਾ ਕੈਲੰਡਰ ਬੇਸਿਕਲੀ। ਇੱਕ ਹੁੰਦਾ ਹੈ ਚੰਦਰ ਸੂਰਜ ਕੈਲੰਡਰ, ਜਿਹੜਾ ਦੋਨਾਂ ਨੂੰ ਮਿਲਾ ਕੇ ਕੰਬਾਈਨ ਕਰਕੇ ਬਣਾਇਆ ਹੁੰਦਾ, ਉਹਨੂੰ ਅਸੀਂ ਕਹਿੰਦੇ ਹਾਂ ਚੰਦ ਸੂਰਜ ਕੈਲੰਡਰ। ਬੇਸਿਕਲੀ ਤਿੰਨ ਤਰ੍ਹਾਂ ਦੇ ਕੈਲੰਡਰ ਜਿਹੜੇ ਆ ਉਹ ਸਾਡੇ ਇਸ ਖਿੱਤੇ ਦੇ ਵਿੱਚ ਇੱਕ ਸਾਲ ਨੂੰ, ਮਹੀਨੇ ਨੂੰ ਮਾਪਣ ਦੇ ਲਈ ਜਿਹੜੇ ਉਹ ਵਰਤੋਂ ਦੇ ਵਿੱਚ ਲਿਆਂਦੇ ਜਾਂਦੇ ਆ।
ਹੁਣ ਅਸਲ ਵਿੱਚ ਕਹਾਣੀ ਕੀ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਉਹ ਸੂਰਜ ਦੇ ਕੈਲੰਡਰ ਦੇ ਹਿਸਾਬ ਦੇ ਨਾਲ 23 ਪੋਹ ਨੂੰ ਬਣਦਾ ਹੈ। 23 ਪੋਹ 1666 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਜਿਹੜਾ ਉਹ ਆਉਂਦਾ ਹੈ, ਉਹ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆਗਮਨ ਜਿਹੜਾ ਉਹ 23 ਪੋਹ 1666 ਈਸਵੀ ਨੂੰ ਹੁੰਦਾ। ਹੁਣ ਕੀ ਹੈ ਕਿ ਤਿੰਨ ਤਰ੍ਹਾਂ ਦੇ ਜਿਹੜੇ ਕੈਲੰਡਰ ਆ ਉਹ ਕੰਮ ਕਰਦੇ ਆ ਨਾ। ਤੇ ਹੁਣ ਕੈਲੰਡਰ ਕਿਸ ਸਿਧਾਂਤ ਦੇ ਉੱਤੇ ਕੰਮ ਕਰਦਾ? ਇਹ ਤਾਂ ਹੈ ਨਹੀਂ ਵੀ ਕੋਈ ਉੱਦਾਂ ਹੀ ਅਸੀਂ ਚੱਕ ਲਿਆ ਤੇ ਕੈਲੰਡਰ ਬਣਾ ਲਿਆ, ਇੱਦਾਂ ਨਹੀਂ ਹੈਗਾ। ਸਮੇਂ ਨੂੰ ਮਾਪਣ ਦੇ ਨਾਲ ਪੁਰਾਤਨ ਵਿਧੀਆਂ ਜਿਹੜੀਆਂ ਸੀਗੀਆਂ ਉਹ ਚੱਲਦੀਆਂ ਆਉਂਦੀਆਂ ਸੀ। ਕੋਈ ਚੰਦਰਮਾ ਤੇ ਆਧਾਰਿਤ, ਚੰਦਰਮਾ ਦੀ ਜਿਹੜੀ ਗਤੀ ਹੈ, ਚੰਦਰਮਾ, ਚੰਦ ਕਿਉਂਕਿ ਪ੍ਰਿਥਵੀ ਦੇ ਦੁਆਲੇ ਜਿਹੜਾ ਉਹ ਚੱਕਰ ਕੱਢਦਾ ਹੈ, ਤੇ ਪ੍ਰਿਥਵੀ ਜਿਹੜੀ ਆ ਉਹ ਸੂਰਜ ਦੇ ਦੁਆਲੇ ਚੱਕਰ ਕੱਢਦੀ ਹੈ। ਹੁਣ ਚੰਦ ਜਿਹੜਾ ਹੈ, ਜਿਹੜਾ ਚੰਦ, ਇਹਨੂੰ ਆਪਾਂ ਕਹਿ ਲੈਂਦੇ ਆ ਚੰਦਰਮਾ ਦਾ ਕੈਲੰਡਰ ਨਾ, ਤੇ ਜਿਹੜੀ ਪ੍ਰਿਥਵੀ ਆ ਉਹ ਸੂਰਜ ਦੇ ਦੁਆਲੇ ਜਦੋਂ ਚੱਕਰ ਕੱਢਦੀ ਆ, ਉਹਦਾ ਟਾਈਮ, ਮਤਲਬ ਕਹਿਣ ਦਾ, ਮੇਰੀ ਗੱਲ ਨੂੰ ਸਮਝੋ ਥੋੜ੍ਹਾ ਜਿਹਾ, ਸੂਰਜ ਦੇ ਦੁਆਲੇ ਪ੍ਰਿਥਵੀ ਦੇ ਚੱਕਰ, ਹੁਣ ਮੰਨ ਲਓ ਪ੍ਰਿਥਵੀ ਇੱਕ ਸਟਾਰਟਿੰਗ ਪੁਆਇੰਟ ਹੈ, ਉਹਦੇ ਤੋਂ ਸ਼ੁਰੂ ਹੋਈ ਸੂਰਜ ਦੇ ਦੁਆਲੇ ਘੁੰਮਣਾ, ਉਹਨੇ ਸੂਰਜ ਦੇ ਦੁਆਲੇ ਘੁੰਮ ਕੇ ਮੁੜ ਕੇ ਜਦੋਂ ਉਸੇ ਸਟਾਰਟਿੰਗ ਪੁਆਇੰਟ ਤੇ ਆ ਗਈ, ਤੇ ਅਸੀਂ ਉਹਨੂੰ, ਮੰਨ ਲਓ ਉਹਨੇ ਸਿਫਰ ਤੋਂ ਸ਼ੁਰੂ ਕੀਤਾ ਤੇ ਘੁੰਮ ਕੇ ਦੁਬਾਰਾ ਫਿਰ ਦੁਬਾਰਾ ਸਿਫਰ ਤੇ ਆ ਗਈ, ਉਹਨੂੰ ਅਸੀਂ ਕਹਿੰਦੇ ਆ ਕਿ ਇੱਕ ਸਾਲ ਜਿਹੜਾ ਉਹ ਪੂਰਾ ਹੋ ਗਿਆ। ਉਹਨੂੰ ਅਸੀਂ ਕਹਿੰਦੇ ਇੱਕ ਸਾਲ ਪੂਰਾ ਹੋ ਗਿਆ। ਹੁਣ ਇਹ ਜਿਹੜਾ ਕੈਲੰਡਰ ਹੈ, ਸੂਰਜੀ ਕੈਲੰਡਰ, ਇਹਦੇ ਅਨੁਸਾਰ 23 ਪੋਹ ਬਣਦੀ ਹੈ ਮਿਤੀ ਜਿਹੜੀ ਹੈ। ਹੁਣ ਇੱਕ ਹੈਗਾ ਚੰਦਰਮਾ ਦਾ ਕੈਲੰਡਰ। ਚੰਦਰਮਾ ਦਾ ਕੈਲੰਡਰ ਜਿਹੜਾ ਆ, ਉਹ ਸੂਰਜੀ ਕੈਲੰਡਰ ਦੇ ਨਾਲੋਂ ਉਹਦਾ ਫਰਕ ਹੈ, ਉਹਦੇ ਦਿਨਾਂ ਦਾ ਫਰਕ ਹੈ। ਚੰਦਰਮਾ ਦਾ ਜਿਹੜਾ ਕੈਲੰਡਰ ਹੈ, ਉਹ ਹੁੰਦਾ 354 ਦਿਨ ਦਾ। ਉਹਦੇ ਸਾਲ ਦੇ ਵਿੱਚ ਕਿੰਨੇ ਦਿਨ ਬਣਦੇ ਆ? 354 ਦਿਨ। ਜਿਹੜਾ ਸੂਰਜੀ ਕੈਲੰਡਰ ਹੈ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਹੁੰਦਾ 365 ਦਿਨ ਦਾ। 365 ਦਿਨ ਪਲੱਸ ਉਹਦੇ ਕੁਝ ਘੰਟੇ ਹੁੰਦੇ ਆ। ਲੀਪ ਦਾ ਈਅਰ ਜਦੋਂ ਆਉਂਦਾ ਆ ਤੇ ਉਹ ਇੱਕ ਦਿਨ ਜਿਹੜਾ ਉਹਦੇ ਵਿੱਚ ਵਾਧਾ ਹੋ ਜਾਂਦਾ ਹੈ। ਜਿਹੜੀ ਫਰਵਰੀ ਆ ਉਹ 29 ਦਿਨਾਂ ਦੀ ਹੋ ਜਾਂਦੀ ਆ। ਆਮ ਕਰਕੇ 28 ਦਿਨਾਂ ਦੀ ਫਰਵਰੀ ਹੁੰਦੀ ਆ ਤੇ ਉਸ ਸਾਲ ਲੀਪ ਈਅਰ ਦੇ ਵਿੱਚ ਜਿਹੜੀ ਫਰਵਰੀ ਆ ਉਹ 29 ਦਿਨਾਂ ਦੀ ਹੋ ਜਾਂਦੀ ਆ। ਹੁਣ ਕਿਉਂਕਿ ਜਿਹੜਾ ਸੂਰਜ ਆ, ਸੂਰਜੀ ਕੈਲੰਡਰ ਹੈ ਜਿਹੜਾ, ਉਹਦਾ 365 ਦਿਨ ਦਾ ਹੈ ਤੇ ਜਿਹੜਾ ਚੰਦਰਮਾ ਦਾ ਕੈਲੰਡਰ ਉਹ 354 ਦਿਨ ਦਾ ਹੈ। ਹੁਣ ਚੰਦਰਮਾ ਦੇ ਕੈਲੰਡਰ ਬਾਰੇ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ। ਚੰਦਰਮਾ ਦਾ ਜਿਹੜਾ ਕੈਲੰਡਰ ਆ, ਉਹ ਜਿਹੜੀਆਂ ਆਪਾਂ ਮੱਸਿਆ ਪੁੰਨਿਆ ਸਾਡੇ ਇਸ ਖਿੱਤੇ ਦੇ ਵਿੱਚ ਪ੍ਰਚਲਿਤ ਸੀਗੀ, ਮੱਸਿਆ ਔਰ ਪੁੰਨਿਆ, ਕਿ 15 ਦਿਨ ਜਿਹੜਾ ਚੰਦਰਮਾ ਆ ਉਹ ਸਾਨੂੰ ਵਧਦਾ ਦਿਖਾਈ ਦਿੰਦਾ ਹੈ ਤੇ ਉਹ 14 ਦਿਨ ਜਾਂ 15 ਦਿਨ ਸਾਨੂੰ ਉਹ ਘਟਦਾ ਦਿਖਾਈ ਦਿੰਦਾ ਹੈ, ਜਿਹਦੇ ਅਨੁਸਾਰ ਹਰੇਕ 14-15 ਦਿਨ ਦੇ ਬਾਅਦ ਮੱਸਿਆ ਤੇ ਪੁੰਨਿਆ ਆਉਂਦੀ ਹੈ, ਜਿਹਨੂੰ ਆਪਾਂ ਹਨੇਰ ਪੱਖ ਤੇ ਚਾਨਣ ਪੱਖ ਕਹਿ ਲੈਂਦੇ ਹਾਂ, ਕ੍ਰਿਸ਼ਨ ਪੱਖ ਤੇ ਸ਼ੁਕਲ ਪੱਖ। ਇਹ ਹੋ ਗਿਆ ਜੀ, ਇਹ ਹੋ ਗਿਆ ਚੰਦਰਮਾ ਦਾ ਕੈਲੰਡਰ। ਹੁਣ ਜਿਹੜਾ ਇਹ ਕੈਲੰਡਰ ਹੈ ਚੰਦਰਮਾ ਦਾ, ਇਹਦੇ ਅਨੁਸਾਰ ਜਿਹੜੇ ਇਹਦੇ ਦਿਨ ਆ ਜਿਹੜੇ, ਉਹ ਇੱਕ ਸਾਲ ਦੇ ਵਿੱਚ 354 ਦਿਨ ਦੇ ਹੁੰਦੇ ਆ। ਇਹਦਾ ਮਤਲਬ ਕਿ ਸੂਰਜੀ ਕੈਲੰਡਰ ਦੇ ਨਾਲੋਂ ਚੰਦਰਮਾ ਕੈਲੰਡਰ ਜਿਹੜਾ ਉਹ 11 ਦਿਨ ਹਰੇਕ ਸਾਲ ਛੋਟਾ ਹੋ ਜਾਂਦਾ, ਹਰੇਕ ਸਾਲ 11 ਦਿਨ ਉਹ ਛੋਟਾ ਹੋ ਜਾਂਦਾ। ਤਾਂ ਕਰਕੇ ਜਿਹੜੀ ਅੱਜ, ਹਾਂ, ਇੱਕ ਗੱਲ ਹੋਰ ਕਿ ਜਿਹੜਾ ਸੂਰਜੀ ਕੈਲੰਡਰ ਦੇ ਅਨੁਸਾਰ 23 ਪੋਹ 1666 ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆਗਮਨ ਪੁਰਬ ਹੁੰਦਾ ਹੈ, ਚੰਦਰਮਾ ਦੇ ਕੈਲੰਡਰ ਦੇ ਹਿਸਾਬ ਨਾਲ ਉਦਣ ਪੋਹ ਸੁਦੀ 7 ਸੀ, ਪੋਹ ਸੁਦੀ 7 ਸੀ। ਇਹਦਾ ਮਤਲਬ ਪੋਹ ਦੇ ਮਹੀਨੇ ਦੇ ਵਿੱਚ ਜਿਹੜੀ ਸੁਦੀ ਆਉਂਦੀ ਆ ਉਹਦਾ ਸੱਤਵਾਂ ਦਿਨ ਸੀਗਾ, ਸੱਤਵੇਂ ਦਿਨ ਨੂੰ ਮਹਾਰਾਜ ਦਾ ਪ੍ਰਕਾਸ਼ ਪੁਰਬ ਹੋਇਆ। ਹੁਣ ਇਹ ਤਰੀਕਾਂ ਦਾ ਮਸਲਾ ਉਲਝਦਾ ਕਿਉਂ ਪਿਆ? ਹਰੇਕ ਕੌਮ ਦੇ ਕੋਲ ਆਪਣਾ ਕੈਲੰਡਰ ਹੈ, ਹਰੇਕ ਕੌਮ ਦੇ ਕੋਲ ਆਪਣਾ ਕੈਲੰਡਰ ਹੈ। ਕ੍ਰਿਸਚੈਨਿਟੀ ਭਾਈਚਾਰੇ ਦੇ ਕੋਲ ਪਹਿਲਾਂ ਉਹਨਾਂ ਦਾ 18ਵੀਂ ਸਦੀ ਦੇ ਵਿੱਚ ਕੈਲੰਡਰ ਦੇ ਵਿੱਚ ਥੋੜ੍ਹੀ ਜਿਹੀ ਉਹਨਾਂ ਦੇ ਚੇਂਜਿੰਗ ਕੀਤੀ ਗਈ। ਉਹਨਾਂ ਦਾ ਪਹਿਲਾਂ ਜੂਲੀਅਨ ਜਿਹੜਾ ਕੈਲੰਡਰ ਹੁੰਦਾ ਸੀਗਾ ਈਸਾਈ ਭਾਈਚਾਰੇ ਦਾ, ਉਹਦਾ ਨਾਂ ਸੀ ਜੂਲੀਅਨ ਕੈਲੰਡਰ। ਪੋਪ 13ਵੇਂ ਨੇ ਉਹਦੇ ਵਿੱਚ ਉਹਨੂੰ ਐਕੂਰੇਟ ਕਰਨ ਦੇ ਲਈ, ਬੇਸਿਕਲੀ ਉਹਨੂੰ ਸਹੀ ਕਰਨ ਦੇ ਲਈ, ਉਹਨੂੰ ਸੂਰਜ ਦੇ ਘੁੰਮਣ ਦੀ ਗਤੀ ਦੇ ਅਨੁਸਾਰ ਉਹਨੂੰ ਬਿਲਕੁਲ ਨੇੜੇ ਲਿਆਉਣ ਲਈ, ਜਾਂ ਅੱਜ ਦੀ ਭਾਸ਼ਾ 'ਚ ਕਹੀਏ ਕਿ ਉਹਦਾ ਐਰਰ ਜਿਹੜਾ ਉਹਨੂੰ ਘਟਾਉਣ ਦੇ ਲਈ, ਐਰਰ ਖਤਮ ਨਹੀਂ ਹੋਇਆ, ਐਰਰ ਕਦੇ ਖਤਮ ਨਹੀਂ ਹੋਇਆ, ਅਜੇ ਵੀ ਮਾਈਨਰ ਐਰਰ ਹੈਗਾ ਆ, ਪਰ ਉਹਨੂੰ ਘਟਾਉਣ ਦੇ ਲਈ ਉਹਨਾਂ ਨੇ ਕੀ ਕੀਤਾ ਕਿ 17 ਦਿਨ ਜਿਹੜੇ ਸੀ ਉਹ ਅੱਗੇ ਪਿੱਛੇ ਕਰ ਲਏ। ਸਮੇਂ ਦੇ ਅਨੁਸਾਰ 17 ਦਿਨ ਅੱਗੇ ਪਿੱਛੇ ਕਰਕੇ ਉਹਨੇ ਉਸ ਕੈਲੰਡਰ ਨੂੰ ਸੈਟ ਰਾਈਟ ਕਰ ਦਿੱਤਾ, ਜੂਲੀਅਨ ਕੈਲੰਡਰ ਉਹਦਾ ਨਾਮ ਹੋ ਗਿਆ। ਫਿਰ ਕੀ ਹੋਇਆ ਕਿ ਹੁਣ ਉਹ ਜਿਹੜਾ ਕੈਲੰਡਰ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਲਿਤ ਹੈ। ਹੁਣ ਸਾਡੇ ਵਿੱਚ ਉਹ ਇਹ ਰੇੜਕਾ ਕਿਉਂ ਪੈਂਦਾ? ਹੁਣ ਉਹਨਾਂ ਦੇ ਕੋਲ ਆਪਣਾ, ਈਸਾਈ ਭਾਈਚਾਰੇ ਦੇ ਕੋਲ ਜੂਲੀਅਨ ਕੈਲੰਡਰ ਹੈਗਾ, ਬਹੁਤਾਤ ਦੇਸ਼ਾਂ ਨੇ ਉਹਨੂੰ ਅਪਣਾ ਲਿਆ, ਸਰਕਾਰਾਂ ਨੇ ਸਾਰੀਆਂ ਨੇ ਤਕਰੀਬਨ ਕੋਈ ਚੰਦ ਦੇਸ਼ਾਂ ਨੂੰ ਛੱਡ ਕੇ ਉਹਨੂੰ ਅਪਣਾ ਲਿਆ। ਈਸਾਈ ਭਾਈਚਾਰੇ ਦਾ ਕੈਲੰਡਰ ਹੋ ਗਿਆ। ਇਸਲਾਮਿਕ ਭਾਈਚਾਰੇ ਦਾ ਕੈਲੰਡਰ ਜਿਹੜਾ ਉਹ ਹਿਜਰੀ ਕੈਲੰਡਰ ਹੈ, ਜਿਹੜਾ ਟੋਟਲੀ ਚੰਨ ਤੇ ਆਧਾਰਿਤ ਹੈ, ਟੋਟਲੀ ਉਹ ਚੰਦਰਮਾ ਦੀ ਗਤੀ ਦੇ ਉੱਤੇ ਆਧਾਰਿਤ ਹੈ, ਉਹਨੂੰ ਹਿਜਰੀ ਕੈਲੰਡਰ ਬੋਲਦੇ। ਉਹ ਈਸਾਈ, ਉਹ ਆਪਣੇ ਇਸਲਾਮਿਕ ਮੁਸਲਿਮ ਭਾਈਚਾਰੇ ਦਾ ਆਪਣਾ ਕੈਲੰਡਰ ਹੋ ਗਿਆ।
ਹੁਣ ਹਿੰਦੂ ਭਾਈਚਾਰੇ ਦਾ ਜਿਹੜਾ ਕੈਲੰਡਰ ਹੈ, ਉਹ ਵੀ ਇਹੀ ਚੰਦਰ ਸੂਰਜ ਕੈਲੰਡਰ ਜਿਹੜਾ ਇਹ ਹੈ। ਉਹਨਾਂ ਦੇ ਕੋਲ ਆਪਣਾ ਕੈਲੰਡਰ ਹੋ ਗਿਆ, ਜਿਹਦੇ ਅਨੁਸਾਰ ਉਹ ਥਿੱਤਾਂ, 12 ਰਾਸ਼ੀਆਂ ਦੇ ਨਕਸ਼ਤਰ ਚੇਂਜ ਹੁੰਦੇ ਆ, ਸੂਰਜ ਕਿਹੜੇ ਰਾਸ਼ੀ ਦੇ ਵਿੱਚੋਂ ਕਿਹੜੇ ਰਾਸ਼ੀ ਦੇ ਵਿੱਚ ਪ੍ਰਵੇਸ਼ ਕੀਤਾ, ਇਹ ਸਾਰਾ ਉਹਨਾਂ ਦਾ ਆਪਣਾ ਹਿਸਾਬ ਕਿਤਾਬ ਹੈ ਹਿੰਦੂ ਵੀਰਾਂ ਦਾ। ਇਹ ਉਹਨਾਂ ਦਾ ਕੈਲੰਡਰ ਹੋ ਗਿਆ। ਹੁਣ ਜੇ ਅਸੀਂ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਮੰਨਦੇ ਹਾਂ, ਜੇ ਅਸੀਂ ਇਹ ਕਲੇਮ ਕਰਦੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ, ਤੇ ਸਰਦਾਰ ਪਾਲ ਸਿੰਘ ਪੁਰੇਵਾਲ, ਜਿਹੜਾ ਕੈਨੇਡਾਈ ਇੰਜੀਨੀਅਰ ਸੀਗਾ, ਜਿਹਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕਾਮਰੇਡ ਕਿਹਾ ਜਾਂਦਾ। ਪਹਿਲੀ ਤਾਂ ਗੱਲ, ਕਾਮਰੇਡ ਦੀ ਡੈਫੀਨੇਸ਼ਨ ਕੀ ਆ, ਇਹਦੇ ਬਾਰੇ ਬਹੁਤ ਕੁਝ ਵਿਚਾਰਿਆ ਜਾ ਸਕਦਾ ਹੈ। ਉਹਨੇ ਕੋਸ਼ਿਸ਼ ਕੀਤੀ, ਕੋਸ਼ਿਸ਼ ਕੀ, ਉਹਨੇ ਮਿਹਨਤ ਕੀਤੀ, ਬੇਸਿਕਲੀ 40 ਸਾਲ ਲਾ ਕੇ ਇੱਕ ਉਹਨੇ ਕੈਲੰਡਰ ਤਿਆਰ ਕੀਤਾ, ਜਿਹਨੂੰ ਨਾਮ ਉਹਨੇ ਦਿੱਤਾ ਨਾਨਕਸ਼ਾਹੀ ਕੈਲੰਡਰ। ਉਹਨੇ ਨਾਨਕਸ਼ਾਹੀ ਕੈਲੰਡਰ ਇੱਕ ਤਿਆਰ ਕੀਤਾ, ਜਿਹਨੂੰ ਗੁਰਬਾਣੀ ਦੇ ਅਕੋਰਡਿੰਗ, ਗੁਰਬਾਣੀ ਦੇ ਵਿੱਚ ਜਿਹੜੀਆਂ 12 ਮਾਹ ਆਉਂਦੀਆਂ, ਉਹਦੇ ਅਨੁਸਾਰ ਉਸ ਕੈਲੰਡਰ ਦੀਆਂ ਤਰੀਕਾਂ ਜਿਹੜੀਆਂ ਫਿਕਸ ਕਰ ਦਿੱਤੀਆਂ। ਕੈਲੰਡਰ ਦੀਆਂ ਤਰੀਕਾਂ ਫਿਕਸ ਹੋ ਗਈਆਂ। ਸਾਡੀਆਂ ਸੰਗਰਾਂਦਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਮਨਾਉਂਦੇ ਹਾਂ, ਉਹ ਸਾਰੀਆਂ ਫਿਕਸ ਹੋ ਗਈਆਂ। ਸਾਡੇ ਪ੍ਰਕਾਸ਼ ਪੁਰਬ ਗੁਰੂ ਸਾਹਿਬਾਨਾਂ ਦੇ ਜਿਹੜੇ ਅੱਗੇ ਪਿੱਛੇ ਹਰੇਕ ਸਾਲ ਹੋ ਜਾਂਦੇ ਆ, ਉਹ ਫਿਕਸ ਹੋ ਗਏ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਜਿਹੜਾ, ਉਹ ਹਰੇਕ ਸਾਲ 5 ਜਨਵਰੀ ਔਰ 23 ਪੋਹ ਇਕੱਠੀ ਹੋ ਗਈ ਉਸ ਕੈਲੰਡਰ ਦੇ ਅਨੁਸਾਰ। ਤੇ ਉਹ ਕੈਲੰਡਰ 2003 ਦੇ ਵਿੱਚ, ਪਹਿਲਾਂ ਉਹ ਕੈਲੰਡਰ 98 ਦੇ ਵਿੱਚ ਸਾਹਮਣੇ ਆਇਆ, ਉਹਨੇ ਪੇਸ਼ ਕੀਤਾ ਐਸਜੀਪੀਸੀ ਨੂੰ, ਉਹਦੇ ਤੇ ਵਿਚਾਰ ਚਰਚਾ, ਸਾਰੇ ਵਿਦਵਾਨਾਂ ਦੀਆਂ ਕਮੇਟੀਆਂ ਬਣੀਆਂ, ਰਾਏ ਬਣੀ। 2003 ਦੇ ਵਿੱਚ ਉਹ ਕੈਲੰਡਰ ਜਿਹੜਾ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੋਂ ਕਿਰਪਾਲ ਸਿੰਘ ਬਡੂੰਗਰ ਉਸ ਵੇਲੇ, ਉਹਨਾਂ ਨੇ ਲਾਗੂ ਕਰ ਦਿੱਤਾ। ਐਸਜੀਪੀਸੀ ਦੇ ਵਿੱਚ ਉਹ ਕੈਲੰਡਰ ਜਿਹੜਾ ਨਾਨਕਸ਼ਾਹੀ ਸੀ, ਉਹ ਲਾਗੂ ਹੋ ਗਿਆ। ਹੁਣ ਉਹਦੇ ਲਾਗੂ ਹੋਣ ਦੇ ਨਾਲ ਕੀ ਹੋਇਆ ਕਿ ਜਿਹੜੀਆਂ ਮੱਸਿਆ ਪੁੰਨਿਆ ਸੀਗੀਆਂ, ਉਹ ਬੇਸਿਕਲੀ ਉਹ ਕੀ ਹੋਇਆ ਵੀ ਜਿਹੜੀਆਂ ਹਿੰਦੂ ਭਾਈਚਾਰੇ ਦੇ ਕੈਲੰਡਰ ਮੁਤਾਬਕ ਮੱਸਿਆ ਪੁੰਨਿਆ ਸੀਗੀਆਂ ਤੇ ਜਿਹੜੀਆਂ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਮੱਸਿਆ ਪੁੰਨਿਆ ਸੀਗੀਆਂ, ਉਹਦੇ ਵਿੱਚ ਫਰਕ ਆਉਣ ਲੱਗ ਪਿਆ। ਤੇ ਜਿਨ੍ਹਾਂ ਡੇਰਿਆਂ ਦੇ ਵਿੱਚ, ਜਿਨ੍ਹਾਂ ਗੁਰਦੁਆਰਿਆਂ ਦੇ ਵਿੱਚ ਮੱਸਿਆ ਪੁੰਨਿਆ ਮਨਾਈਆਂ ਜਾਂਦੀਆਂ ਸੀਗੀਆਂ, ਉਹਨਾਂ ਨੂੰ ਉਹਦੇ ਵਿੱਚ ਕਠਿਨਾਈ ਜਿਹੜੀ ਉਹ ਮਹਿਸੂਸ ਹੋਣ ਲੱਗ ਪਈ। ਤਾਂ ਕਰਕੇ ਬਹੁਤੀਆਂ ਸੰਪਰਦਾਵਾਂ ਨੇ ਉਹ ਕੈਲੰਡਰ ਜਿਹੜਾ ਉਹ ਮੰਨਣ ਤੋਂ ਇਨਕਾਰ ਕਰ ਦਿੱਤਾ, ਬੇਸ਼ੱਕ ਉਹ ਐਸਜੀਪੀਸੀ ਨੇ ਲਾਗੂ ਕਰ ਦਿੱਤਾ ਸੀ। ਹੁਣ ਤੁਸੀਂ ਦੇਖੋ ਵੀ ਉਹ ਕੈਲੰਡਰ ਜੇ ਐਸਜੀਪੀਸੀ ਨੇ ਲਾਗੂ ਕਰ ਦਿੱਤਾ ਤਾਂ ਉਹਨੂੰ ਮੰਨ ਲੈਣਾ ਚਾਹੀਦਾ ਸੀਗਾ, ਕਿਉਂਕਿ ਉਹ ਸਿੱਖਾਂ ਦਾ ਕੈਲੰਡਰ ਹੈ, ਸਿੱਖ ਪਾਤਸ਼ਾਹਾਂ ਦੇ ਨਾਂ ਦੇ ਉੱਤੇ ਨਾਨਕਸ਼ਾਹੀ ਸੰਮਤ, ਉਹਦੇ ਅਕੋਰਡਿੰਗ, ਗੁਰਬਾਣੀ ਦੇ ਅਕੋਰਡਿੰਗ, ਜਿਹੜਾ ਗੁਰਬਾਣੀ ਦੇ ਵਿੱਚ 12 ਮਾਹ, ਉਹਦੇ ਅਕੋਰਡਿੰਗ ਉਹਨੂੰ ਬਣਾ ਕੇ ਪਾਲ ਸਿੰਘ ਪੁਰੇਵਾਲ ਨੇ ਪੇਸ਼ ਕੀਤਾ ਔਰ ਉਹਨੂੰ ਐਸਜੀਪੀਸੀ ਨੇ 2003 ਦੇ ਵਿੱਚ ਲਾਗੂ ਕਰ ਦਿੱਤਾ। ਫਿਰ ਕੀ ਹੋਇਆ ਵੀ ਹੌਲੀ ਹੌਲੀ ਉਹਦਾ ਅੰਦਰ ਖਾਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ। ਜਿਨ੍ਹਾਂ ਨੇ ਉਹਨੂੰ ਅਪਣਾਉਣ ਤੋਂ ਨਾਂਹ ਕਰ ਦਿੱਤੀ ਸੀ, ਉਹਨਾਂ ਨੇ ਐਸਜੀਪੀਸੀ ਦੇ ਉੱਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹਨੂੰ ਕੈਲੰਡਰ ਨੂੰ ਖਤਮ ਕੀਤਾ ਜਾਵੇ। ਹੁਣ ਜੇ ਸਿੱਧਾ ਉਹ ਖਤਮ ਕਰਦੇ ਇਸ ਚੀਜ਼ ਨੂੰ, ਤੇ ਇਹਦੀ ਹੋ ਸਕਦਾ ਵਿਰੋਧਤਾ ਹੁੰਦੀ। ਉਹਨਾਂ ਨੇ ਇਹਦੇ ਵਿੱਚ ਅਮੈਂਡਮੈਂਟ ਕਰਨੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਅਮੈਂਡਮੈਂਟ ਕਰਦਿਆਂ ਕਰਦਿਆਂ ਨੇ ਮੁੜ ਕੇ ਉਹੀ ਬੇਸਿਕਲੀ ਜਿਹੜਾ ਬਿਕਰਮੀ ਕੈਲੰਡਰ ਹੈ, ਸਿਰਫ ਨਾਮ ਰਹਿ ਗਿਆ ਇੱਕ ਨਾਨਕਸ਼ਾਹੀ ਕੈਲੰਡਰ, ਇੱਕ ਨਾਂ ਰੱਖ ਲਿਆ ਉਹੀ, ਨਾਂ ਰਹਿਣ ਦਿੱਤਾ ਉਹੀ ਨਾਨਕਸ਼ਾਹੀ ਕੈਲੰਡਰ, ਪਰ ਬੇਸਿਕਲੀ ਬਿਕਰਮੀ ਕੈਲੰਡਰ ਜਿਹੜਾ ਉਹਨੂੰ ਲਾਗੂ ਕਰ ਦਿੱਤਾ। ਹੌਲੀ ਹੌਲੀ ਉਹ ਕੈਲੰਡਰ ਦਾ ਅਹਿਮੀਅਤ ਹੀ ਖਤਮ ਕਰ ਦਿੱਤੀ, ਉਹਦੇ ਵਿੱਚ ਅਮੈਂਡਮੈਂਟ ਹੀ ਇੰਨੀਆਂ ਕਰ ਦਿੱਤੀਆਂ ਕਿ ਉਹਨੂੰ ਖਤਮ ਹੀ ਕਰ ਦਿੱਤਾ। ਹੁਣ ਮੈਂ ਇਹ ਨਹੀਂ ਕਹਿ ਰਿਹਾ ਕਿ ਕੈਲੰਡਰ ਕੋਈ ਗਲਤ ਹੈ ਜਾਂ ਕੋਈ ਸਹੀ ਹੈ। ਕੈਲੰਡਰ, ਸੂਰਜੀ ਕੈਲੰਡਰ ਵੀ ਸਹੀ ਹੈ, ਚੰਦਰਮਾ ਕੈਲੰਡਰ ਵੀ ਸਹੀ ਹੈ, ਸੂਰਜੀ ਚੰਦਰਮਾ ਕੈਲੰਡਰ, ਤਿੰਨੇ ਕੈਲੰਡਰ ਹੀ ਸਹੀ ਹੈ, ਕੈਲੰਡਰ ਕੋਈ ਗਲਤ ਨਹੀਂ ਹੈ। ਹੁਣ ਰੇੜਕਾ ਕਿੱਥੋਂ ਪੈਂਦਾ ਕਿ ਸਾਡੀ ਕੌਮ, ਜੇ ਅਸੀਂ ਮੰਨਦੇ ਹਾਂ ਕਿ ਅਸੀਂ ਵੱਖਰੀ ਕੌਮ ਹੈ, ਜਾਂ ਤਾਂ ਕਲੇਮ ਨਾ ਕਰੋ ਕਿ ਅਸੀਂ ਵੱਖਰੀ ਕੌਮ ਆ। ਜੇ ਅਸੀਂ ਮੰਨਦੇ ਹਾਂ ਵੀ ਅਸੀਂ ਵੱਖਰੀ ਕੌਮ ਆ, ਤਾਂ ਇੱਕ ਕੈਲੰਡਰ ਜਿਹੜਾ ਉਹਨੂੰ ਲਾਗੂ ਕੀਤਾ, ਉਹਨੂੰ ਲਾਗੂ ਕੀਤਾ ਰਹਿਣ ਦਿਓ ਫਿਰ। ਅੱਛਾ, ਇੱਕ ਗੱਲ ਹੋਰ ਹੈ ਵੀ ਜੇ ਪਾਲ ਸਿੰਘ ਪੁਰੇਵਾਲ ਦੇ ਉੱਤੇ ਯਕੀਨ ਨਹੀਂ ਗਾ ਸਾਨੂੰ, ਅਸੀਂ ਕਹਿੰਦੇ ਉਹਨੇ ਗਲਤ ਕੈਲੰਡਰ ਬਣਾ ਦਿੱਤਾ ਜੀ, ਮੰਨ ਲੈਂਦੇ ਹਾਂ ਕਿ ਉਹਨੇ ਗਲਤ ਬਣਾ ਦਿੱਤਾ ਹੋਊਗਾ, ਫਿਰ ਆਪਾਂ ਆਪਣਾ ਸਹੀ ਕੈਲੰਡਰ ਕਿਉਂ ਨਹੀਂ ਬਣਾ ਲੈਂਦੇ? ਫਿਰ ਸਿੱਖ ਭਾਈਚਾਰਾ ਆਪਣਾ ਕੈਲੰਡਰ ਕਿਉਂ ਨਹੀਂ ਬਣਾ ਲੈਂਦਾ ਇੱਕ, ਜਿਹਦੇ ਅਨੁਸਾਰ ਆਪਾਂ ਸਾਰੇ ਗੁਰਪੁਰਬ, ਸਾਰੇ ਸ਼ਹੀਦੀ ਪੁਰਬ ਜਾਂ ਆਪਣੇ ਸਾਡੇ ਜਿਹੜੇ ਸਾਕੇ ਆ, ਅਸੀਂ ਉਹਦੇ ਅਕੋਰਡਿੰਗ ਹੀ ਕਿਉਂ ਨਹੀਂ ਕਰ ਦਿੰਦੇ, ਤਾਂ ਕਿ ਉਹ ਫਿਕਸ ਹੋ ਜਾਣ, ਸਾਨੂੰ ਪਤਾ ਤੇ ਲੱਗੇ। ਹੁਣ ਦੇਖੋ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ ਜਿਹੜੇ, ਉਹ ਹਰੇਕ ਸਾਲ ਤਕਰੀਬਨ ਉਹਨਾਂ ਹੀ ਡੇਟਾਂ ਨੂੰ ਆਉਂਦੇ ਆ। 6 ਪੋਹ ਤੋਂ ਸ਼ੁਰੂ ਹੋ ਕੇ 13 ਪੋਹ ਤੱਕ ਉਹ ਸਮਾਪਤ ਹੋ ਜਾਂਦੇ ਆ। ਤਾਂ ਕਰਕੇ ਉਹਦੀਆਂ ਤਰੀਕਾਂ ਜਿਹੜੀਆਂ ਉਹ ਤਕਰੀਬਨ ਉਸੇ ਅਕੋਰਡਿੰਗ ਹੀ ਆਉਂਦੀਆਂ। 20, 21 ਤਰੀਕ ਤੋਂ ਸ਼ੁਰੂ ਹੋ ਕੇ ਤੇ 28 ਤਰੀਕ ਤੱਕ ਖਤਮ ਹੋ ਜਾਂਦਾ ਸ਼ਹੀਦੀ ਹਫ਼ਤਾ ਜਿਹੜਾ ਹਰ ਸਾਲ। ਸਾਨੂੰ ਪਤਾ ਨਾ ਉਹ ਵੀ ਸ਼ਹੀਦੀ ਹਫ਼ਤਾ ਉਹ ਉਹਨਾਂ ਦਿਨਾਂ ਦੇ ਵਿੱਚ ਆਉਂਦਾ ਹੈ, ਬਹੁਤ ਵਧੀਆ ਗੱਲ ਹੈ। ਇਸੇ ਤਰ੍ਹਾਂ ਹੀ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸ਼ਹੀਦੀ ਹੁੰਦੀ ਹੈ, ਉਹ ਆਪਾਂ ਬਿਲਕੁਲ 6 ਜੂਨ ਫਿਕਸ ਕੀਤੀ ਹੈ ਕਿ 6 ਜੂਨ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜਦ ਕਿ ਉਸ ਦਿਨ ਵੀ ਚੰਦਰਮਾ ਕੈਲੰਡਰ ਵੀ ਹੋਂਦ ਵਿੱਚ ਹੀ ਆ। ਉਸ ਦਿਨ ਵੀ ਚੰਦਰਮਾ ਦੇ ਅਕੋਰਡਿੰਗ, ਚੰਦਰਮਾ ਕੈਲੰਡਰ ਦੇ ਅਨੁਸਾਰ ਕੋਈ ਸੁਦੀ ਜਾਂ ਵਦੀ, ਉਹ ਆਪਣੇ ਉਹਦੀ ਸੁਦੀ ਜਾਂ ਵਦੀ ਜਿਹੜੀ ਉਹ ਹੋਊਗੀ।
ਉਹਦੇ ਅਕੋਰਡਿੰਗ ਅਸੀਂ ਨਹੀਂ ਮਨਾਉਂਦੇ। ਉਸ ਦਿਨ ਵੀ ਦੇਸੀ ਮਹੀਨਿਆਂ ਦੇ ਅਨੁਸਾਰ ਆਪਣਾ ਜੇਠ ਜਾਂ ਹਾੜ ਹੋਏਗਾ, ਉਹਦੇ ਅਕੋਰਡਿੰਗ ਨਹੀਂ ਆਪਾਂ ਮਨਾਉਂਦੇ। ਅਸੀਂ 6 ਜੂਨ ਇਸ ਕੈਲੰਡਰ ਦੇ ਹਿਸਾਬ ਨਾਲ ਮਨਾਉਂਦੇ। ਹੁਣ ਤੁਸੀਂ ਦੇਖੋ ਵੀ 6 ਜੂਨ ਹਰੇਕ ਸਾਲ ਅਸੀਂ ਇਹ ਜਿਹੜਾ ਕੈਲੰਡਰ ਹੈ, ਜਿਹੜਾ ਪ੍ਰਚਲਿਤ ਕੈਲੰਡਰ ਹੈ ਸਰਕਾਰੀ ਤੌਰ 'ਤੇ, ਉਹਦੇ ਅਕੋਰਡਿੰਗ ਅਸੀਂ ਮਨਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਜਿਹੜਾ ਦਿੱਲੀ ਦੰਗਿਆਂ ਦੇ ਅਸੀਂ ਉਹ ਘੱਲੂਘਾਰਾ ਜਿਹੜਾ ਮਨਾਉਂਦੇ ਹਾਂ, ਉਹ ਅਸੀਂ ਨਵੰਬਰ ਦੇ ਵਿੱਚ ਸ਼ੁਰੂ ਕਰ ਦਿੰਦੇ ਹਾਂ, 1 ਨਵੰਬਰ ਤੋਂ ਸ਼ੁਰੂ ਹੋ ਜਾਂਦਾ ਸਾਡਾ ਉਹ। ਇਸੇ ਤਰ੍ਹਾਂ ਹੀ ਸਾਹਿਬਜ਼ਾਦਿਆਂ ਦੀਆਂ ਜਿਹੜੇ ਸ਼ਹੀਦੀਆਂ ਦੀਆਂ ਤਰੀਕਾਂ ਆ, ਉਹ ਵੀ ਤਕਰੀਬਨ ਉਹਨਾਂ ਡੇਟਾਂ ਦੇ ਵਿੱਚ ਹੀ ਆਉਂਦੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਫਿਰ ਅੱਛਾ, ਫਿਰ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਜਿਹੜਾ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੈ ਜਿਹੜਾ, ਉਹ ਅਸੀਂ ਚੰਦਰਮਾ ਦੇ ਕੈਲੰਡਰ ਦੇ ਹਿਸਾਬ ਨਾਲ ਮਨਾਉਂਦੇ ਹਾਂ। ਕਹਿਣ ਦਾ ਮੇਰਾ ਮਤਲਬ ਇਹ ਕਿ ਅਸੀਂ ਅੱਧੇ ਤਿਉਹਾਰ ਜਿਹੜੇ ਆਪਣੇ, ਅੱਧੇ ਗੁਰਪੁਰਬ ਜਿਹੜੇ ਆ, ਉਹ ਅਸੀਂ ਚੰਦਰਮਾ ਦੇ ਕੈਲੰਡਰ ਦੇ ਅਨੁਸਾਰ ਫਿਕਸ ਕੀਤੇ ਆ ਤੇ ਅੱਧੇ ਗੁਰਪੁਰਬ ਜਿਹੜੇ ਆ ਉਹ ਅਸੀਂ ਆਹ ਸੂਰਜ ਦੇ ਕੈਲੰਡਰ ਦੇ ਹਿਸਾਬ ਨਾਲ ਫਿਕਸ ਕੀਤੇ ਆ। ਤਾਂ ਕਰਕੇ ਸਾਡਾ ਵਿੱਚ ਜਿਹੜੀ ਕਨਫਿਊਜ਼ਨ ਆ, ਉਹ ਤਾਂ ਕਰਕੇ ਆ ਕਿ ਕੋਈ ਇੱਕ ਕੈਲੰਡਰ ਇੱਦਾਂ ਦਾ ਤਿਆਰ ਕਰ ਲਓ ਜਾਂ ਕੋਈ ਇੱਦਾਂ ਦੀ ਕਮੇਟੀ ਬਣਾ ਕੇ ਕੋਈ ਇੱਦਾਂ ਦਾ ਫੈਸਲਾ ਆਪਾਂ ਕਰ ਲਈਏ ਕਿ ਆਪਾਂ ਇੱਕ ਕੈਲੰਡਰ ਨੂੰ ਮਾਨਤਾ ਦੇ ਲਈਏ, ਕਿਸੇ ਨੂੰ ਦੇ ਲਓ, ਮੈਂ ਇਹ ਨਹੀਂ ਕਹਿ ਰਿਹਾ ਕਿ ਨਾਨਕਸ਼ਾਹੀ ਨੂੰ ਦੇ ਲਓ, ਕਿਸੇ ਇੱਕ ਕੈਲੰਡਰ ਨੂੰ ਤਾਂ ਮਾਨਤਾ ਦੇ ਲਈਏ ਆਪਾਂ, ਕਿਉਂਕਿ ਸਾਨੂੰ ਪਤਾ ਤਾਂ ਹੋਵੇ ਨਾ ਵੀ ਇਹਨਾਂ ਤਰੀਕਾਂ ਦੇ ਅਨੁਸਾਰ ਜਿਹੜੇ ਉਹ ਸਾਡੇ ਗੁਰਪੁਰਬ ਜਿਹੜੇ ਉਹ ਮਨਾਏ ਜਾਣੇ। ਅਸੀਂ ਅੱਧੇ ਗੁਰਪੁਰਬ ਜਿਹੜੇ ਆਪਣੇ ਉਹ ਬੱਦੀਆਂ ਸੂਰੀਆਂ ਦੇ ਹਿਸਾਬ ਨਾਲ ਮਨਾਉਂਦੇ ਆ, ਅੱਧੇ ਗੁਰਪੁਰਬ ਜਿਹੜੇ ਆ ਉਹ ਪੋਹ, ਮਾਘ ਜਾਂ ਜੇਠ, ਹਾੜ ਜਿਹੜੇ ਦੇਸੀ ਮਹੀਨੇ ਆ ਉਹਨਾਂ ਦੇ ਅਕੋਰਡਿੰਗ ਮਨਾਉਂਦੇ ਆ। ਅੱਧੇ ਜਿਹੜੇ ਸਾਡੇ ਆਪਣੇ ਗੁਰਪੁਰਬ ਹੈ ਜਾਂ ਸਾਡੇ ਸ਼ਹੀਦੀ ਸਾਕੇ ਆ, ਉਹ ਅਸੀਂ ਈਸਾਈਆਂ ਦੇ ਕੈਲੰਡਰ ਦੇ ਹਿਸਾਬ ਨਾਲ ਮਨਾਉਂਦੇ ਆ। ਫਿਰ ਅਸੀਂ ਕਲੇਮ ਕਰਦੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ। ਜੇ ਅਸੀਂ ਵੱਖਰੀ ਕੌਮ ਹੈ ਤੇ ਸਾਡਾ ਕੈਲੰਡਰ ਕਿੱਥੇ ਆ? ਆਪਾਂ ਆਪਣਾ ਕੈਲੰਡਰ ਕਿਉਂ ਨਹੀਂ ਤਿਆਰ ਕਰ ਲੈਂਦੇ ਇੱਕ ਵੱਖਰਾ? ਹਰੇਕ ਕੌਮ ਦੇ ਕੋਲ ਆਪਣਾ ਕੈਲੰਡਰ ਹੈ, ਸਾਡੇ ਵਾਲਾ ਕੈਲੰਡਰ ਕਿੱਥੇ ਹੈ? ਸਿੱਖ ਕੌਮ ਦਾ ਕੈਲੰਡਰ ਕਿੱਥੇ ਹੈ? ਕੋਈ ਵਿਵਾਦ ਹੈ ਨਹੀਂਗਾ, ਪਰ ਇਹਨੂੰ ਵਿਵਾਦ ਬਣਾ ਦਿੱਤਾ ਗਿਆ ਹੈ। ਹਰੇਕ ਪ੍ਰਚਾਰਕ ਜਿਹੜਾ ਉਹ ਆਪਣੀ ਧਿਰ ਨੂੰ ਜਿਹੜੀ ਆ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਸੰਗਤ ਨੂੰ ਇਹ ਨਹੀਂ ਦੱਸ ਰਿਹਾ ਕਿ ਇਹਦੇ ਪਿੱਛੇ ਅਸਲ ਵਿੱਚ ਕਾਰਨ ਕੀ ਹੈ। ਕੈਲੰਡਰ ਕੋਈ ਗਲਤ ਨਹੀਂਗਾ, ਕੈਲੰਡਰ ਸਾਰੇ ਸਹੀ ਆ। ਹੁਣ ਇੱਕ ਧਿਰ ਜਿਹੜੀ ਆ ਉਹ ਆਪਣੇ ਜਿਹੜੇ ਉਹਨਾਂ ਨੇ ਫਿਕਸ ਕੀਤੇ ਆ ਉਹਦੇ ਅਨੁਸਾਰ ਚੱਲਣਾ ਚਾਹੁੰਦੀ ਆ, ਦੂਸਰੀ ਧਿਰ ਜਿਹੜੀ ਆ ਉਹ ਦੂਸਰੇ ਕੈਲੰਡਰ ਦੇ ਹਿਸਾਬ ਨਾਲ ਚੱਲਣਾ ਚਾਹੁੰਦੀ ਆ। ਬੇਸਿਕਲੀ ਕੀ ਕਿ ਸਿੱਖ ਕੌਮ ਨੂੰ ਇੱਕ ਆਪਣਾ ਕੈਲੰਡਰ ਤਿਆਰ ਕਰਨ ਦੀ ਲੋੜ ਹੈ। ਜੇ ਪੁਰੇਵਾਲ ਵਾਲੇ ਨਹੀਂ ਮੰਨਣਾ ਤੇ ਆਪਣਾ ਤਿਆਰ ਕਰ ਲਓ ਕੋਈ ਨਾ ਕੋਈ, ਕਮ ਸੇ ਕਮ ਸਾਨੂੰ ਪਤਾ ਹੋਵੇ ਕਿ ਸਾਡੇ ਪਾਤਸ਼ਾਹਾਂ ਦੇ ਜਿਹੜੇ ਤਿਉਹਾਰ ਹੈ ਜਾਂ ਸਾਡੇ ਜਿਹੜੇ ਸ਼ਹੀਦੀ ਸਾਕੇ ਆ, ਉਹ ਇੱਕ ਕੈਲੰਡਰ ਦੇ ਅਕੋਰਡਿੰਗ ਸਾਨੂੰ ਪਤਾ ਤਾਂ ਹੋਵੇ ਹਰੇਕ ਸਾਲ ਕਿਹੜੀ ਡੇਟ ਨੂੰ ਆਉਂਦੇ ਆ।
ਸੋ ਬੇਸਿਕਲੀ ਕਾਰਨ ਇਹ ਹੈ ਕਿ ਜਿਹੜਾ ਚੰਦਰਮਾ ਦਾ ਕੈਲੰਡਰ ਹੈ, ਉਹ 11 ਦਿਨ ਛੋਟਾ ਆ ਸੂਰਜੀ ਕੈਲੰਡਰ ਦੇ ਨਾਲੋਂ। ਜਿਹੜਾ 365 ਦਿਨਾਂ ਵਾਲਾ ਕੈਲੰਡਰ ਆਪਾਂ ਆਮ ਸਾਰੇ ਹੀ ਆਪਣੇ ਬੱਚਿਆਂ ਦੇ, ਆਪਣੇ ਜਾਂ ਸਾਰੇ ਦਿਨ ਤਿਉਹਾਰ ਜਿਹੜੇ ਸਰਕਾਰੀ ਆਉਂਦੇ ਆ, ਉਹ ਸਾਰੇ 365 ਦਿਨਾਂ ਵਾਲੇ ਕੈਲੰਡਰ ਦੇ ਅਨੁਸਾਰ ਫਿਕਸ ਹੁੰਦੇ ਆ। ਤੇ ਅਸੀਂ 354 ਦਿਨਾਂ ਵਾਲਾ ਜਿਹੜਾ ਚੰਦਰਮਾ ਦੇ ਕੈਲੰਡਰ ਆ, ਉਹਦੇ ਅਕੋਰਡਿੰਗ ਆਪਣੇ ਗੁਰੂਆਂ ਦੇ ਪ੍ਰਕਾਸ਼ ਪੁਰਬ ਜਾਂ ਸ਼ਹੀਦੀ ਪੁਰਬ ਜਿਹੜੇ ਉਹਨਾਂ ਦੇ ਅਕੋਰਡਿੰਗ ਮਨਾਉਂਦੇ ਆ। ਤਾਂ ਕਰਕੇ ਹੀ ਉਹ ਜਿਹੜੇ ਆ ਉਹ ਅੱਗੇ ਪਿੱਛੇ ਹੋ ਜਾਂਦੇ ਆ, 10-10 ਦਿਨ ਦਾ, 9-9 ਦਿਨ ਦਾ, 11-11 ਦਿਨ ਦਾ ਫਰਕ ਪੈ ਜਾਂਦਾ ਉਹਨਾਂ ਨੂੰ ਹਰੇਕ ਸਾਲ ਦੇ ਵਿੱਚ। ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਗਲੇ ਸਾਲ ਕਿਹੜੇ ਦਿਨ ਆਉਣਾ। ਜਿੰਨਾ ਚਿਰ ਉਹ ਯੰਤਰੀ ਛਪਦੀ ਨਹੀਂ ਉਹਦੇ, ਓਨਾ ਚਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਗਲੇ ਸਾਲ ਪ੍ਰਕਾਸ਼ ਪੁਰਬ ਜਾਂ ਸ਼ਹੀਦੀ ਪੁਰਬ ਜਿਹੜਾ ਉਹ ਕਿਹੜੇ ਦਿਨ ਆਉਣਾ। ਤਾਂ ਕਰਕੇ ਉਹ ਫਿਕਸ ਨਹੀਂ ਹੋ ਰਿਹਾ। ਕਮ ਸੇ ਕਮ ਉਹਨੂੰ ਫਿਕਸ ਕਰਨ ਦਾ ਯਤਨ ਤਾਂ ਕਰੀਏ। ਹੁਣ ਹੁੰਦਾ ਕੀ ਹੈ ਕਿ ਉਹ ਕਿਉਂਕਿ ਜਿਹੜਾ ਚੰਦਰਮਾ ਦਾ ਕੈਲੰਡਰ ਹੈ ਉਹ 11 ਦਿਨ ਛੋਟਾ ਆ, ਤੇ ਹਰੇਕ ਤੀਜੇ ਸਾਲ ਉਹਦੇ ਵਿੱਚ ਇੱਕ ਬਨਾਵਟੀ ਮਹੀਨਾ ਜਿਹੜਾ, ਇੱਕ ਆਪਣੇ ਕੋਲੋਂ ਬਣਾ ਕੇ ਮਹੀਨਾ ਜਿਹੜਾ ਆ, ਜਿਹਨੂੰ ਮਲਮਾਸ ਕਹਿੰਦੇ ਆ, ਜਿਹਨੂੰ ਕਹਿੰਦੇ ਅਸ਼ੁਭ ਮਹੀਨਾ, ਉਹ ਜਿਹੜਾ ਉਹ ਪਾ ਦਿੱਤਾ ਜਾਂਦਾ ਆ। ਉਹਨੂੰ ਸੂਰਜੀ ਕੈਲੰਡਰ ਦੇ ਨਾਲ ਮੇਲਣ ਲਈ ਇੱਕ ਆਰਜੀ ਮਹੀਨਾ ਜਿਹੜਾ ਆਪਣੇ ਕੋਲੋਂ ਵੱਖਰਾ ਵਾਧੂ ਮਹੀਨਾ ਜਿਹੜਾ ਐਕਸਟਰਾ ਮਹੀਨਾ, ਉਹ ਹਰੇਕ ਤੀਜੇ ਸਾਲ ਜਿਹੜਾ ਪਾ ਦਿੱਤਾ ਜਾਂਦਾ ਹੈ ਸੂਰਜੀ ਕੈਲੰਡਰ ਦੇ ਨਾਲ ਮੇਲਣ ਲਈ। ਤੇ ਆਪਾਂ ਕਿਉਂ ਨਹੀਂ ਇੱਦਾਂ ਦੀ ਸੈਟਲਮੈਂਟ ਜਿਹੜੀ ਪਾਲ ਸਿੰਘ ਪੁਰੇਵਾਲ ਨੇ ਕੀਤੀ ਉਹਨੂੰ ਅਪਣਾ ਲੈਂਦੇ ਕਿ ਹਰੇਕ ਸਾਲ ਜਿਹੜਾ 23 ਪੋਹ ਆ ਉਹ 5 ਜਨਵਰੀ ਨੂੰ ਹੀ ਆਊਗਾ ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਪੁਰਬ ਆ ਉਹ ਇੱਕ ਡੇਟ ਨੂੰ ਹੀ ਆਏਗਾ। ਕਿਉਂ ਨਹੀਂ ਮਨਾ ਲੈਂਦੇ ਆਪਾਂ? ਆਪਾਂ ਕਿਉਂ ਨਹੀਂ ਕਰ ਲੈਂਦੇ ਇਸ ਚੀਜ਼ ਨੂੰ? ਜੇ ਉਹ ਪੁਰੇਵਾਲ ਦਾ ਕੈਲੰਡਰ ਗਲਤ ਲੱਗਦਾ ਤੇ ਉਹਨੂੰ ਸੋਧ ਕੇ ਸਹੀ ਤਰੀਕੇ ਦੇ ਨਾਲ ਆਪਾਂ ਕਿਉਂ ਨਹੀਂ ਕੈਲੰਡਰ ਬਣਾ ਲੈਂਦੇ ਕੋਈ ਆਪਣਾ? ਸੋ ਬੇਸਿਕਲੀ ਕਾਰਨ ਇਹ ਆ ਕਿ ਅਸੀਂ ਦੋ ਤਿੰਨ ਕੈਲੰਡਰ ਜਿਹੜੇ ਆ ਉਹਨਾਂ ਨੂੰ ਆਪਸ ਵਿੱਚ ਮਿਕਸ ਕਰੀ ਬੈਠੇ ਆ। ਅੱਧੇ ਜਿਹੜੇ ਸਾਡੇ ਸਾਕੇ ਜਾਂ ਸ਼ਹੀਦੀ ਪੁਰਬ ਜਾਂ ਗੁਰਪੁਰਬ ਹੈ, ਉਹਨਾਂ ਨੂੰ ਅਸੀਂ ਵਦੀਆਂ ਤੇ ਸੁਦੀਆਂ ਦੇ ਹਿਸਾਬ ਨਾਲ ਮਨਾਉਂਦੇ ਆ, ਅੱਧਿਆਂ ਨੂੰ ਅਸੀਂ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਮਨਾਉਂਦੇ ਆ, ਅੱਧਿਆਂ ਨੂੰ ਅਸੀਂ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਮਨਾਉਂਦੇ ਆ। ਬੇਸਿਕਲੀ ਇਹ ਜਿਹੜਾ ਝੰਜਟ ਪਾਇਆ ਅਸੀਂ ਕੈਲੰਡਰਾਂ ਦੀਆਂ ਤਰੀਕਾਂ ਦਾ, ਉਹਦਾ ਕਾਰਨ ਇਹ ਹੈ। ਸੋ ਕੌਮ ਨੂੰ ਇੱਕ ਮਿਲ ਬੈਠ ਕੇ ਇੱਕ ਆਪਣਾ ਕੈਲੰਡਰ ਤਿਆਰ ਕਰਨ ਦੀ ਲੋੜ ਆ, ਜਿਹਦੇ ਅਨੁਸਾਰ ਆਪਣੇ ਅਸੀਂ ਗੁਰਪੁਰਬ ਜਾਂ ਸ਼ਹੀਦੀ ਸਾਕੇ ਜਿਹੜੇ ਉਹ ਮਨਾ ਸਕੀਏ ਔਰ ਸਾਨੂੰ ਪਤਾ ਹੋਵੇ ਕਿ ਇਸ ਸਾਲ ਇਸ ਤਰੀਕ ਨੂੰ ਆਇਆ ਤੇ ਅਗਲੇ ਸਾਲ ਜਿਹੜੀ ਆ ਉਹ ਇਸ ਤਰੀਕ ਨੂੰ ਆਏਗਾ। ਸਾਨੂੰ ਪਤਾ ਤਾਂ ਹੋਵੇ ਕਮ ਸੇ ਕਮ। ਅੱਵਲ ਤਾਂ ਇਹਨਾਂ ਨੂੰ ਫਿਕਸ ਕਰਨਾ ਚਾਹੀਦਾ ਹੈ ਇਹਨਾਂ ਤਰੀਕਾਂ ਨੂੰ, ਕੋਈ ਇੱਕ ਕੈਲੰਡਰ ਅਪਣਾ ਲਈਏ। ਅਸੀਂ ਇੱਕ ਦੂਜੇ ਦੇ ਉੱਤੇ ਇਹ ਇਲਜ਼ਾਮ ਲਾਈ ਜਾਂਦੇ ਹਾਂ ਕਿ ਉਹ ਜੀ ਈਸਾਈਆਂ ਦਾ ਕੈਲੰਡਰ ਉਹਨੇ ਅਪਣਾ ਲਿਆ, ਦੂਸਰਾ ਕਹੀ ਜਾਂਦਾ ਜੀ ਇਹਨਾਂ ਨੇ ਬ੍ਰਾਹਮਣਾਂ ਦਾ ਕੈਲੰਡਰ ਅਪਣਾ ਲਿਆ, ਤੀਸਰਾ ਕਹੀ ਜਾਂਦਾ ਜੀ ਇਹਨਾਂ ਨੇ ਸਾਰਾ ਕੈਲੰਡਰ ਹੀ ਗਲਤ ਬਣਾ ਲਿਆ। ਕੌਮ ਨੂੰ ਦੁਬਿਧਾ ਦੇ ਵਿੱਚ ਨਾ ਪਾਓ, ਅੱਗੇ ਬੜੀਆਂ ਦੁਬਿਧਾਵਾਂ ਕੌਮ ਦੇ ਵਿੱਚ ਹੈਗੀਆਂ। ਬਹੁਤ ਸੋਹਣਾ ਔਰ ਸਹੀ ਕੈਲੰਡਰ ਪਾਲ ਸਿੰਘ ਪੁਰੇਵਾਲ ਨੇ ਬਣਾਇਆ ਸੀ ਔਰ ਇੰਨਾ ਚਿਰ ਲਾਗੂ ਰਿਹਾ ਕੌਮ ਦੇ ਵਿੱਚ, ਜਿਹਦੇ ਅਨੁਸਾਰ ਸਾਰੀਆਂ ਤਰੀਕਾਂ ਜਿਹੜੀਆਂ ਫਿਕਸ ਹੋ ਗਈਆਂ ਸੀਗੀਆਂ, ਉਹਦੇ ਵਿੱਚ ਕੋਈ ਮਾੜਾ ਨਹੀਂ ਸੀ। ਪਰ ਕਿਉਂਕਿ ਉਹਦੇ ਅਕੋਰਡਿੰਗ ਜਿਹੜੀਆਂ ਮੱਸਿਆ ਤੇ ਪੁੰਨਿਆਂ ਦੀਆਂ ਤਰੀਕਾਂ ਸੀ, ਉਹਨਾਂ ਦੇ ਵਿੱਚ ਫਰਕ ਪੈ ਜਾਂਦਾ ਸੀ। ਤਾਂ ਕਰਕੇ ਅਸੀਂ ਪ੍ਰੈਸ਼ਰ ਪਾ ਕੇ ਹੌਲੀ ਹੌਲੀ ਐਸਜੀਪੀਸੀ ਤੋਂ ਉਹ ਕੈਲੰਡਰ ਜਿਹੜਾ ਸੀ ਉਹ ਅੰਦਰੋਂ ਅੰਦਰੀ ਖਤਮ ਕਰਵਾ ਦਿੱਤਾ। ਹੁਣ ਕੇਵਲ ਜਿਹੜਾ ਅੱਜ ਐਸਜੀਪੀਸੀ ਦਾ ਕੈਲੰਡਰ ਲਾਗੂ ਆ, ਉਹਦੇ ਵਿੱਚ ਕੇਵਲ ਨਾਮ ਨਾਨਕਸ਼ਾਹੀ ਆ, ਅਸਲ ਵਿੱਚ ਉਹ ਬਿਕਰਮੀ ਕੈਲੰਡਰ ਹੀ ਆ। ਉਹਦੇ ਵਿੱਚ ਔਰ ਬਿਕਰਮੀ ਕੈਲੰਡਰ ਦੇ ਵਿੱਚ ਕੋਈ ਫਰਕ ਨਹੀਂ ਗਾ। ਨਾਨਕਸ਼ਾਹੀ ਕੇਵਲ ਨਾਮ ਰਹਿ ਗਿਆ। ਸੋ ਕੌਮ ਦਾ ਇੱਕ ਕੈਲੰਡਰ ਤਿਆਰ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।